ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Star AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਆਪ ਜੀ ਨੂੰ ਅੰਮ੍ਰਿਤ ਵੇਲੇ ਦੇ ਦਰਸ਼ਨ ਕਰਵਾ ਰਹੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਪੰਜਾਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਅਤੇ ਅੱਜ 10/3/2025 ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਸੁਣੋ ਜੀ।
ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੇ। ਫੇਰ ਫੇਰ ਮਿਲਣ ਨ ਪਾਏ ਨੀ, ਜਮਹਿ ਤੈ ਮਾਰੇ ਜਾਹੇ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੇ। ਫੇਰ ਫੇਰ ਮਿਲਣ ਨ ਪਾਇਨੀ, ਜਮਹਿ ਤੈ ਮਾਰੇ ਜਾਹੇ। ਸਹਸਾ ਰੋਗ ਨ ਛੋਡਾਈ, ਦੁਖ ਹੀ ਮਹਿ ਦੁਖ ਪਾਹੇ। ਨਾਨਕ ਨਦਰੀ ਬਖਸ ਲੇਹ, ਸਭ ਦੇ ਮੇਲ ਮਿਲਾਹੇ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੋਹ ਫਿਰੇ, ਤਿਨਾ ਠੌਰ ਨ ਠਾਉ।
ਜਿਉ ਛੁੱਟੜੇ ਘਾਰੇ ਘਾਰੇ ਫਿਰੈ, ਦੁਹ ਚਾਰਣ ਬਾਦ ਨਾਉ। ਨਾਨਕ ਗੁਰਮੁਖ ਬਖਸ਼ੀਐ ਹੈ, ਸੇ ਸਤਿਗੁਰ ਮੇਲ ਮਿਲਾਓ। ਪੌੜੀ। ਜੋ ਸੇਵ ਹੈ ਸਤਿ ਮੁਰਾਰੇ, ਸੇ ਭਵ ਜਲ ਤਰ ਗਿਆ। ਜੋ ਬੋਲਹਿ ਹਾਰੇ ਹਾਰੇ ਨਾਉ, ਤਿਨ ਜਮ ਛੱਡ ਗਿਆ। ਸੇ ਦਰਗਹਿ ਪੈਦੇ ਜਾਹੇ, ਜਿਨਾ ਹਾਰੇ ਜਪ ਲਿਆ। ਹਰਿ ਸੇਵ ਹੈ ਸੇਈ ਪੁਰਖ, ਜਿਨਾ ਹਾਰੇ ਤੁਧ ਮਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਹਰਿ ਸੇਵ ਹੈ ਸੇਈ ਪੁਰਖ, ਜਿਨਾ ਹਾਰੇ ਤੁਧ ਮਾਇਆ।
ਗੁਣ ਗਾਵਾ ਪਿਆਰੇ ਨਿਤ, ਗੁਰਮੁਖੇ ਭ੍ਰਮ ਭਉ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੇ। ਫੇਰ ਫੇਰ ਮਿਲਣ ਨ ਪਾਏ ਨੀ, ਜਮਹਿ ਤੈ ਮਰ ਜਾਹੇ। ਰਾਗ ਸੋਰਠ ਕੀ ਵਾਰ, ਪੌੜੀ ਸਤਵੀਂ, ਸ਼ਲੋਕਾਂ ਨਾਲ।